ਮੇਰੇ ਚੈਨਲ Dhaliwaltech ਦੇ ਉੱਤੇ ਤੁਹਾਡਾ ਸਵਾਗਤ ਹੈ। ਸਾਥੀਓ, ਆਪਣੇ ਪੰਜਾਬ ਦੇ ਵਿੱਚ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਚੋਣਾਂ ਹੋਣ ਜਾ ਰਹੀਆਂ ਹਨ ਤੇ ਸਾਡੇ ਵੱਲੋਂ ਟੀਮ ਦੇ ਨਾਲ ਸਹਾਇਤਾ ਦੇ ਨਾਲ ਅਸੀਂ ਸਾਰਿਆਂ ਨੇ ਕੁਝ ਵੀਡੀਓ ਤਿਆਰ ਕੀਤੀਆਂ ਤਾਂ ਕਿ ਜਦੋਂ ਵੀ ਚੋਣ ਅਮਲਾ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਦੋਂ ਵੋਟ ਪਾਉਣ ਜਾਂਦਾ ਤੇ ਉਹਦਾ ਕੰਮ ਆਸਾਨ ਹੋ ਸਕੇ। ਇਸ ਕਰਕੇ ਇਹ ਵੀਡੀਓ ਵੇਖ ਕੇ ਤੁਸੀਂ ਵੱਧ ਤੋਂ ਵੱਧ ਸਿੱਖ ਸਕਦੇ ਹੋ ਤੇ ਵੀਡੀਓ ਅਸੀਂ ਇਸੇ ਲਈ ਤਿਆਰ ਕੀਤੀਆਂ, ਇਹ ਚਾਰ ਜਾਂ ਪੰਜ ਭਾਗਾਂ ਦੇ ਵਿੱਚ ਹੋਣਗੀਆਂ ਤੇ ਇਸ ਦੀ ਸਹਾਇਤਾ ਦੇ ਨਾਲ ਤੁਸੀਂ ਵੱਧ ਤੋਂ ਵੱਧ ਸਿੱਖ ਸਕਦੇ ਹੋ। ਤੇ ਸਾਥੀਓ, ਜੇ ਕੋਈ ਸਾਡੇ ਦੇ ਵਿੱਚ ਕੋਈ ਗਲਤੀ ਹੋਵੇ ਜਾਂ ਇਹਦੇ ਵਿੱਚ ਕੋਈ ਕਮੀ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦੇਣਾ ਤਾਂ ਕਿ ਅਸੀਂ ਅੱਗੇ ਜੇ ਕੋਈ ਹੋਰ ਵੀਡੀਓ ਬਣਾਈਏ ਤੇ ਉਹਦੇ ਵਿੱਚ ਤੁਹਾਡੀ ਮਦਦ ਕਰ ਸਕੀਏ। ਤੇ ਅੱਗੇ ਸਾਥੀਓ, ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਨੂੰ ਇਹਦੀ ਸਹਾਇਤਾ ਮਿਲ ਸਕੇ।
ਜੀ ਨੂੰ ਪਤਾ ਹੀ ਹੈ ਕਿ ਇੱਕ ਜੂਨ ਨੂੰ ਆਪਣੇ ਲੋਕ ਸਭਾ ਦੀਆਂ ਇਲੈਕਸ਼ਨ ਹੋ ਰਹੀਆਂ ਹਨ ਤੇ ਅਸੀਂ ਇੱਥੇ ਜ਼ੀਰੋ ਚੁਹੱਤਰ ਧਰਮਕੋਟ ਹਲਕਾ, ਇੱਥੇ ਸਾਰੇ ਪੋਲਿੰਗ ਪਾਰਟੀ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਆਪਣੀਆਂ ਜਿਹੜੀਆਂ ਇਲੈਕਸ਼ਨ ਆ ਬਹੁਤ ਵਧੀਆ ਤਰੀਕੇ ਨਾਲ ਨੇਪਰੇ ਚੜ੍ਹਨਗੀਆਂ। ਤਾਂ ਇਸ ਤੋਂ ਪਹਿਲਾਂ ਕਿ ਅਸੀਂ ਇਹ ਕੰਮ ਆਪਣਾ ਵੋਟਾਂ ਦਾ ਜਿਹੜਾ ਸਟਾਰਟ ਕਰੀਏ, ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਕੋਈ ਜਾਣਕਾਰੀ ਦੇਣੀ ਚਾਹੁੰਦੇ ਹਾਂ, ਜਿਸ ਕਰਕੇ ਤੁਸੀਂ ਆਪਣੀਆਂ ਜਿਹੜਾ ਪੋਲਿੰਗ ਪਾਰਟੀਆਂ ਜਾਣਗੀਆਂ ਪੋਲਿੰਗ ਇਲੈਕਸ਼ਨ ਕਰਾਉਣ, ਤਾਂ ਵਧੀਆ ਤਰੀਕੇ ਦੇ ਨਾਲ ਪੋਲਿੰਗ ਕਰਾਉਣ ਲਈ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਉਹ ਕੋਸ਼ਿਸ਼ ਨੂੰ ਜਿਹੜਾ ਵਾ ਤੁਸੀਂ ਬੜੇ ਧਿਆਨ ਦੇ ਨਾਲ ਜਿਹੜਾ ਵਾ ਉਹ ਵੀਡੀਓ ਦੇ ਜ਼ਰੀਏ ਜਿਹੜਾ ਦੇਖਣ ਦੀ ਕੋਸ਼ਿਸ਼ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਜਿਸ ਤਰ੍ਹਾਂ ਪੋਲਿੰਗ ਜਿਹੜੀ ਸ਼ੁਰੂ ਹੋਊਗੀ ਤੇ ਐਂਡ ਤੱਕ ਅਸੀਂ ਇੱਕ ਵੀਡੀਓ ਸੈਗਮੈਂਟ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਤੁਸੀਂ ਇਸ ਨੂੰ ਧਿਆਨ ਨਾਲ ਦੇਖਣਾ ਵਾ। ਅਸੀਂ ਐਗਜ਼ਾਮਪਲ ਦੇ ਜ਼ਰੀਏ ਤੁਹਾਨੂੰ ਜਿਹੜਾ ਵਾ ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਧੰਨਵਾਦ।
ਸਰ, ਪੋਲਿੰਗ ਪਾਰਟੀ ਜਦੋਂ ਬੂਥ ਤੇ ਪਹੁੰਚ ਜਾਂਦੀ ਆ ਤਾਂ ਉਹਨਾਂ ਵੱਲੋਂ ਜਾਂ ਪ੍ਰੈਜ਼ਾਈਡਿੰਗ ਵੱਲੋਂ ਸਭ ਤੋਂ ਪਹਿਲਾਂ ਜਿਹੜੇ ਜ਼ਰੂਰੀ ਕੰਮ ਕੀਤੇ ਜਾਣੇ ਹਨ, ਉਹ ਕਿਹੜੇ-ਕਿਹੜੇ ਹਨ?
ਹਾਂਜੀ, ਜਦੋਂ ਵੀ ਪੋਲਿੰਗ ਪਾਰਟੀਆਂ ਆਪਣੇ ਪੋਲਿੰਗ ਸਟੇਸ਼ਨ ਤੇ ਪਹੁੰਚ ਜਾਂਦੀਆਂ, ਸਭ ਤੋਂ ਪਹਿਲਾਂ ਆਪਣੇ ਬੀ ਐਲ ਓ ਨੂੰ ਕੰਟੈਕਟ ਕਰਨਾ, ਤਾਂ ਉੱਥੇ ਇੱਕ ਹੈਲਪ ਡੈਸਕ ਦੀ ਜਿਹੜੀ ਆ ਆਰਗੇਨਾਈਜੇਸ਼ਨ ਕਰਨੀ ਹੈ, ਜਿਹਦਾ ਅਸੀਂ ਐਗਜ਼ਾਮਪਲ ਦਿਖਾ ਰਹੇ ਹਾਂ। ਜਿਵੇਂ ਕਿ ਬੀ ਐਲ ਓ ਸਾਹਿਬ ਬੈਠੇ ਨੇ, ਤਾਂ ਇਹਨਾਂ ਕੋਲ ਸਾਰੀ ਜਿਹੜੀ ਸਮੱਗਰੀ ਜਾਂ ਜਾਣਕਾਰੀ ਪੋਲਿੰਗ ਸਟੇਸ਼ਨ ਬਾਰੇ ਉਪਲਬਧ ਹੈ। ਤਾਂ ਇਹ ਜਿਹੜਾ ਹੈਲਪ ਡੈਸਕ ਹੈ, ਇਹ ਘੱਟੋ ਘੱਟ ਵੀ ਸੌ ਮੀਟਰ ਦੀ ਦੂਰੀ ਦੇ ਵਿੱਚ ਵਿੱਚ ਜਿਹੜਾ ਲੱਗਾ ਹੋਣਾ ਚਾਹੀਦਾ। ਹਾਂਜੀ, ਹੈਲਪ ਡੈਸਕ ਜਿਹੜਾ ਬੀ ਐਲ ਓ ਦੀ ਮਦਦ ਦੇ ਨਾਲ ਬਣਾਉਣ ਤੋਂ ਬਾਅਦ ਦੂਸਰਾ ਆਪਣਾ ਜਿਹੜਾ ਸਟੈਪ ਹੈ, ਆਪਣੇ ਪੋਲਿੰਗ ਬੂਥ ਦੀ ਸੈਟਅਪ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜੇ ਪੋਲਿੰਗ ਸਟੇਸ਼ਨ ਦੇ ਦੋ ਦਰਵਾਜ਼ੇ ਹਨ, ਇੱਕ ਦੇ ਵਿੱਚ ਆਪਾਂ ਐਂਟਰੈਂਸ ਹੀ ਐਗਜ਼ਿਟ ਜਿਹੜਾ ਵਾ ਉਹ ਸਟਿੱਕਰ ਜਿਹੜਾ ਲਾਵਾਂਗੇ। ਇੱਥੋਂ ਸ਼ੋ ਹੋਏਗਾ ਕਿ ਕਿੱਧਰ ਦੀ ਆਪਣੀ ਐਂਟਰੈਂਸ ਹੋਏਗੀ, ਕਿੱਧਰ ਐਗਜ਼ਿਟ ਹੋਏਗਾ।
ਇਸ ਤੋਂ ਇਲਾਵਾ ਜੇ ਕਿਸੇ ਵੀ ਪੋਲਿੰਗ ਸਟੇਸ਼ਨ ਦਾ ਇੱਕ ਹੀ ਦਰਵਾਜ਼ਾ ਹੈ, ਤਾਂ ਉਸ ਤੇ ਅੰਦਰ ਬਾਹਰ ਜਾਣ ਲਈ ਅਲੱਗ-ਅਲੱਗ ਜਿਹੜੇ ਸਟਿੱਕਰ ਇਸ ਤਰ੍ਹਾਂ ਅੰਦਰ, ਇਸ ਤਰ੍ਹਾਂ ਬਾਹਰ ਜਿਹੜੇ ਇਧਰਲੇ ਪਾਸੇ ਲੱਗ ਜਾਏਗਾ। ਇਸ ਤੋਂ ਇਲਾਵਾ ਆਪਾਂ ਇਸਤਰੀ ਅਤੇ ਪੁਰਖ ਇਹਨਾਂ ਦੇ ਦੋ ਲਾਈਨਾਂ ਜਿਹੜੀਆਂ ਵਾ ਉਹ ਬਣਵਾਉਣੀਆਂ ਹਨ। ਇਹਨਾਂ ਨੂੰ ਵੀ ਸਟਿੱਕਰ ਦੇ ਜ਼ਰੀਏ ਅਸੀਂ ਇਸ ਤਰ੍ਹਾਂ ਲਗਾ ਕੇ ਦਰਸਾ ਸਕਦੇ ਹਾਂ। ਇਸ ਤੋਂ ਇਲਾਵਾ ਹੋਰ ਜਿਹੜੇ ਸਟਿੱਕਰ ਨੇ, ਜਿਵੇਂ ਸੀਸੀਟੀਵੀ Camera ਜਿਹੜਾ ਪੋਲਿੰਗ ਸਟੇਸ਼ਨ ਤੇ ਲੱਗਾ ਹੋਏਗਾ, ਉਸ ਨੂੰ ਵੀ ਅਸੀਂ ਇੱਥੇ ਚਿਪਕਾਉਣਾ ਹੈ। ਇਸ ਤੋਂ ਇਲਾਵਾ ਸਾਨੂੰ ਈਵੀਐਮ ਮਸ਼ੀਨਾਂ ਬਾਰੇ ਜਿੰਨੀ ਵੀ ਜਾਣਕਾਰੀ ਦਾ ਇੱਕ ਸਟਿੱਕਰ ਆ, ਉਹ ਵੀ ਤੁਸੀਂ ਬਾਹਰ ਇੱਥੇ ਚਿਪਕਾ ਸਕਦੇ ਹੋ।
ਅੱਗੇ ਸਰ। ਅਗਲ
ਹਾਂ, ਇਸ ਤੋਂ ਬਾਅਦ ਬਾਹਰ ਜਿਹੜੀ ਆ ਇਸ ਤਰ੍ਹਾਂ ਅਸੀਂ ਸਟਿੱਕਰ ਲਾਉਣ ਤੋਂ ਬਾਅਦ ਅੰਦਰ ਕਿਸ ਤਰ੍ਹਾਂ ਸੈਟਿੰਗ ਕਰਨੀ ਆ, ਤੁਸੀਂ ਆਪਾਂ ਅੰਦਰ ਚੱਲਦੇ ਹਾਂ। ਐਂਟਰੈਂਸ ਦੇ ਅੰਦਰ ਬਾਹਰ ਸੱਜੇ ਹੱਥ ਆਪਾਂ ਪੋਲਿੰਗ ਏਜੰਟਾਂ ਨੂੰ ਜਿਹੜਾ ਬੈਠਣ ਦਾ ਅਰੇਂਜਮੈਂਟ ਕਰਨਾ ਜਿਹੜਾ ਚਾਹੀਦਾ ਹੈ। ਜਿਵੇਂ ਕਿ ਦਿਖਾਇਆ ਗਿਆ ਹੈ ਕਿ ਇਸ ਤਰ੍ਹਾਂ ਪੋਲਿੰਗ ਏਜੰਟ ਜਿਹੜੇ ਆਪਾਂ ਇੱਥੇ ਬਿਠਾਵਾਂਗੇ। ਪੋਲਿੰਗ ਏਜੰਟਾਂ ਦੀ ਨਿਯੁਕਤੀ ਵਾਸਤੇ ਫਾਰਮ ਨੰਬਰ ਦਸ ਆਏਗਾ। ਇਹ ਇੱਥੋਂ ਆਪਣੇ ਕੈਂਡੀਡੇਟ ਦੇ ਸਾਈਨ ਕਰਵਾ ਕੇ ਲਿਆਉਣਗੇ। ਜਿਸ ਵੀ ਕੈਂਡੀਡੇਟ ਨੂੰ ਪੋਲਿੰਗ ਏਜੰਟ ਜਿਹੜਾ ਨਿਯੁਕਤ ਕੀਤਾ ਹੈ, ਉਹਦੇ ਸਪੈਸੀਮਨ ਸਿਗਨੇਚਰ ਜਿਹੜੇ ਆ ਤੁਹਾਡੇ ਸਮੱਗਰੀ ਦੇ ਵਿੱਚ ਅਵੇਲੇਬਲ ਹੋਣਗੇ, ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ।
ਸਰ, ਪੋਲਿੰਗ ਅਫਸਰ ਨੰਬਰ ਇੱਕ ਦਾ ਕੰਮ ਜੀ?
ਹਾਂ ਹਾਂਜੀ, ਪੋਲਿੰਗ ਏਜੰਟਾਂ ਦੀ ਸੀਟਿੰਗ ਅਰੇਂਜਮੈਂਟ ਤੋਂ ਬਾਅਦ ਸਾਹਮਣੇ ਜਿਹੜਾ ਪੋਲਿੰਗ ਅਫਸਰ ਇੱਕ ਬੈਠਾ ਹੋਏਗਾ, ਇਸ ਕੋਲ ਦੋ ਕੰਮ ਹੋਣਗੇ। ਇੱਕ, ਇਹਦੇ ਕੋਲ ਵੋਟਰ ਸੂਚੀ ਮਾਰਕਡ ਕਾਪੀ ਜਿਹੜੀ ਵੋਟਰ ਸੂਚੀ ਦੀ ਹੋਏਗੀ, ਜਿਵੇਂ ਹੱਥ ਦਿਖਾਈ ਗਈ ਹੈ। ਇੱਕ ਇਹਨਾਂ ਕੋਲ ਏਐਸਡੀ ਲਿਸਟ ਹੋਏਗੀ, ਜਿਹਦੇ ਵਿੱਚ ਐਬਸੈਂਟੀ, ਸ਼ਿਫਟਡ ਅਤੇ ਡੈੱਡ ਵੋਟਰਾਂ ਦੀ ਲਿਸਟ ਹੋਏਗੀ। ਇਹ ਬਹੁਤ ਇੰਪੋਰਟੈਂਟ ਹੈ। ਜੇ ਇਹਨਾਂ ਦੇ ਵਿੱਚੋਂ ਕੋਈ ਵੋਟ ਪਾਉਣ ਆਇਆ, ਉਹਦੀ ਅਲੱਗ ਤੋਂ ਆਪਾਂ ਰਿਕਾਰਡ ਰੱਖਣਾ ਹੈ। ਇਸ ਤੋਂ ਇਲਾਵਾ ਇਹ ਪੋਲਿੰਗ ਅਫਸਰ ਇਨਡੈਲੀਬਲ ਇੰਕ ਦਾ ਵੀ ਇੰਚਾਰਜ ਹੋਏਗਾ। ਜਿਹੜਾ ਵੀ ਵੋਟਰ ਆਏਗਾ, ਉਹਨਾਂ ਨੂੰ ਇਹ ਇੰਕ ਜਿਹੜੀ ਉਹਨਾਂ ਦੀ ਫਰਸਟ ਫਿੰਗਰ ਜਿਹੜੀ ਹੈ ਆਪਣੇ ਹੱਥ ਦੀ, ਉਹਦੇ ਤੇ ਲਾਉਣਗੇ। ਨੈਕਸਟ ਜੀ, ਪੋਲਿੰਗ ਅਫਸਰ ਦੋ ਜਿਹੜਾ ਪੋਲਿੰਗ ਅਫਸਰ ਇੱਕ ਤੋਂ ਨੈਕਸਟ ਬੈਠਾ ਹੋਏਗਾ, ਇਹਨਾਂ ਕੋਲ ਵੀ ਦੋ ਕੰਮ ਹੋਣਗੇ। ਇੱਕ, ਇਹ ਵੋਟਰ ਆਫ ਰਜਿਸਟਰ the incharge ਹੋਏਗਾ। ਦੂਸਰਾ, ਵੋਟਰ ਸਲਿੱਪ ਵੀ ਇਹ ਜਾਰੀ ਕਰੇਗਾ। ਇਹਦਾ ਨਮੂਨਾ ਜਿਹੜਾ ਸਾਡੇ ਪੋਲਿੰਗ ਅਫਸਰ ਸਾਹਿਬ ਦਿਖਾ ਰਹੇ ਨੇ। ਵੋਟਰ ਆਫ ਰਜਿਸਟਰ ਦਾ ਵੀ ਜਿਹੜਾ ਪਹਿਲਾ ਕਾਲਮ, ਦੂਸਰਾ, ਤੀਸਰਾ, ਚਾਰ ਕਾਲਮ ਹੋਣਗੇ ਇਹਦੇ, ਤਾਂ ਉਹ ਵੀ ਤੁਸੀਂ ਧਿਆਨ ਦੇ ਨਾਲ ਦੇਖ ਸਕਦੇ ਹੋ।
ਹਾਂਜੀ ਸਰ, ਅੱਗੇ ਅਸਿਸਟੈਂਟ।
ਤੀਸਰੇ ਪੋਲਿੰਗ ਅਫਸਰ, ਜਿਨ੍ਹਾਂ ਨੂੰ ਅਸੀਂ ਅਸਿਸਟੈਂਟ ਪ੍ਰੈਜ਼ਾਈਡਿੰਗ ਅਫਸਰ ਵੀ ਕਹਿੰਦੇ ਹਾਂ, ਇਹ ਸਾਡੇ ਕੰਟਰੋਲ ਯੂਨਿਟ ਦੇ ਇੰਚਾਰਜ ਹੋਣਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੰਟਰੋਲ ਯੂਨਿਟ ਇਹਨਾਂ ਦੇ ਕੋਲ ਪਿਆ ਹੈ। ਇਸ ਤੋਂ ਇਲਾਵਾ ਪੋਲਿੰਗ ਅਫਸਰ ਦੋ ਦੁਆਰਾ ਜਿਹੜੀਆਂ ਵੋਟਰ ਸਲਿੱਪਾਂ ਜਾਰੀ ਕੀਤੀਆਂ ਜਾਂਦੀਆਂ ਹਨ, ਉਹ ਇੱਥੇ ਇਸ ਇਨਵੈਲਪ ਦੇ ਵਿੱਚ ਉਹ ਇਕੱਠੀਆਂ ਕਰਕੇ ਰੱਖਣਗੇ। ਬਾਅਦ ਦੇ ਵਿੱਚ ਇਹਨਾਂ ਦੀ ਗਿਣਤੀ ਵੀ ਅਸੀਂ ਪ੍ਰੈਜ਼ਾਈਡਿੰਗ ਅਫਸਰ ਡਾਇਰੀ ਵਿੱਚ ਦਿੰਦੇ ਹਾਂ।
ਹਾਂਜੀ ਸਰ, ਪੀਓ ਦਾ ਕੰਮ ਦੱਸਿਓ।
ਹਾਂਜੀ, ਨੈਕਸਟ ਜਿਹੜੇ ਤੁਸੀਂ ਦੇਖਿਆ ਹੋਣਾ ਪੋਲਿੰਗ ਅਫਸਰ ਇੱਕ, ਦੋ ਅਤੇ ਅਸਿਸਟੈਂਟ ਪ੍ਰੈਜ਼ਾਈਡਿੰਗ ਅਫਸਰ ਦੇ ਆਪੋਜ਼ਿਟ ਸਭ ਤੋਂ ਇੰਪੋਰਟੈਂਟ ਜਿਹੜੀ ਸਾਡੀ ਚੇਅਰ ਪ੍ਰੈਜ਼ਾਈਡਿੰਗ ਅਫਸਰ ਦੀ ਹੋਏਗੀ। ਇਹਨਾਂ ਦੇ ਸਾਹਮਣੇ ਤੁਸੀਂ ਇੱਕ ਫਾਰਮਾ ਅਤੇ ਇਨਵੈਲਪ ਦਾ ਢੇਰ ਦੇਖੋਗੇ, ਤਾਂ ਇਹ ਬਹੁਤ ਇੰਪੋਰਟੈਂਟ ਡਾਕੂਮੈਂਟ ਇਹਨਾਂ ਕੋਲ ਹੋਣਗੇ। ਜਦੋਂ ਇਹ ਸ਼ਾਮ ਨੂੰ ਇੱਥੇ ਆਉਣਗੇ ਤਾਂ ਜ਼ਰੂਰੀ ਡਾਕੂਮੈਂਟ ਜਿੰਨੇ ਵੀ ਫਾਰਮ ਆ ਉਹਨਾਂ ਦੇ ਇਨਵੈਲਪ ਦੇ ਵਿੱਚ ਪਾ ਕੇ ਉਹਨਾਂ ਨੂੰ ਜ਼ਰੂਰੀ ਜਿਹੜੇ ਕਾਲਮ ਆ ਉਹ ਫਿਲ ਕਰਕੇ ਰਾਤ ਨੂੰ ਹੀ ਰੱਖ ਲੈਣਗੇ। ਤਾਂ ਨੈਕਸਟ ਜਿਹੜੇ ਆ ਡਿਟੇਲ ਵਾਈਜ਼ ਜਿਹੜੀ ਇਹਨਾਂ ਦੀ ਵਰਕਿੰਗ ਅਸੀਂ ਨੈਕਸਟ ਵੀਡੀਓ ਦੇ ਵਿੱਚ ਦੱਸਦੇ
ਸਾਥੀਓ, ਇਹ ਪੋਲਿੰਗ ਬੂਥ ਦਾ ਦ੍ਰਿਸ਼ ਹੈ ਤੇ ਪੋਲਿੰਗ ਸਟਾਫ ਦਾ ਕਿਵੇਂ Sitting Plan ਹੁੰਦਾ ਉਹ ਆਪਾਂ ਇੱਥੇ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਲਾਈਨਾਂ ਲੱਗਣੀਆਂ ਤੇ ਕਿਸ ਤਰ੍ਹਾਂ ਜਿਹੜੇ ਸਾਰਿਆਂ ਨਾਲੋਂ ਪਹਿਲਾਂ ਪੋਲਿੰਗ ਏਜੰਟ ਬੈਠਣਗੇ। ਆ ਦੇਖੋ, ਦਿਖਾਏ ਗਏ ਆ ਪੋਲਿੰਗ ਏਜੰਟ ਇੱਥੇ ਬੈਠੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਬਾਅਦ ਪੋਲਿੰਗ ਸਟਾਫ ਨੂੰ ਇਹ ਸਹੂਲਤ ਹੋਵੇਗੀ, ਇਹ ਤਾਂ ਹੀ ਅਸੀਂ ਸਾਰਾ ਪੂਰਾ ਦ੍ਰਿਸ਼ ਦਿਖਾ ਰਹੇ ਹਾਂ। ਤਾਂ ਇਸ ਤੋਂ ਬਾਅਦ ਅੱਗੇ ਪੋਲਿੰਗ ਅਫਸਰ ਨੰਬਰ ਇੱਕ ਇੱਥੇ ਸਾਹਮਣੇ ਬੈਠੇ ਸਰ, ਇਹ ਪੋਲਿੰਗ ਅਫਸਰ ਨੰਬਰ ਇੱਕ ਆ। ਇਸ ਤੋਂ ਬਾਅਦ ਪੋਲਿੰਗ ਅਫਸਰ ਨੰਬਰ ਦੋ ਤੇ ਇਸ ਤੋਂ ਬਾਅਦ ਏਪੀਆਰਓ ਤੇ ਬਿਲਕੁਲ ਸਾਹਮਣੇ ਪ੍ਰੈਜ਼ਾਈਡਿੰਗ ਅਫੀਸਰ ਬੈਠੇਗਾ, ਉਹ ਆਪਣੀ ਕਾਰਵਾਈ ਉੱਥੇ ਬੈਠਾ ਹੀ ਕਰੇਗਾ।
ਹਾਂ। ਕਿ ਸਾਡੇ ਵੋਟਰ ਜਿਹੜੇ ਆ ਲਾਈਨਾਂ ਦੇ ਵਿੱਚ ਖੜੇ ਨੇ, ਪਹਿਲੇ ਵੋਟਰ ਜਿਹੜੇ ਆ ਇਹ ਵੋਟ ਪਾਉਣ ਲਈ ਜਾਣਗੇ, ਤਾਂ ਉਹ ਕਿਸ ਪ੍ਰਕਿਰਿਆ ਰਾਹੀਂ ਲੰਘਣਗੇ ਇਹ ਤੁਸੀਂ ਇੱਕ ਵੀਡੀਓ ਰਾਹੀਂ ਤੁਸੀਂ ਦੇਖ ਸਕਦੇ ਹੋ।
ਸਾਰਿਆਂ ਨਾਲੋਂ ਪਹਿਲਾਂ ਲਾਈਨ 'ਚ ਲੱਗਾ ਵੋਟਰ ਅੱਗੇ ਜਾਵੇਗਾ, ਏਜੰਟ ਬਿਲਕੁਲ ਨਾਲ ਬੈਠੇ ਹੋਏ ਆ ਤੇ ਉਸ ਤੋਂ ਬਾਅਦ ਸਰ ਕੋਲ ਜਾ ਕੇ ਉੱਥੇ ਆਪਣਾ ਪਰਚੀ ਦੇਵੇਗਾ ਤੇ ਉਹ ਉੱਚੀ ਦੇਣੇ ਨਾਮ ਬੋਲਣਗੇ ਤੇ ਏਜੰਟ ਉਹਨਾਂ ਦਾ ਹੁੰਗਾਰਾ ਭਰਨਗੇ ਤੇ ਉੱਥੇ ਉਹ ਕ੍ਰਾਸ ਲਾ ਦੇਣਗੇ।
ਵੋਟ ਨੰਬਰ ਛੱਤੀ ਅਮਰਿੰਦਰ ਸਿੰਘ।
ਤੇ ਇਸ ਤੋਂ ਬਾਅਦ ਉਹੀ ਸਰ ਜਿਹੜੇ ਪੋਲਿੰਗ ਅਫਸਰ ਨੰਬਰ ਇੱਕ ਆ, ਉਹ ਸ਼ਾਹੀ ਲਾ ਦੇਣਗੇ। ਤੇ ਇਸ ਤੋਂ ਬਾਅਦ ਪਰਚੀ ਲੈ ਕੇ ਉਹ ਵੋਟਰ ਅੱਗੇ ਚਲਾ ਜਾਵੇਗਾ ਤੇ ਉੱਥੇ ਆਪਣਾ ਐਪਿਕ ਕਾਰਡ ਵਿਖਾਵੇਗਾ। ਜੇ ਐਪਿਕ ਕਾਰਡ ਕੋਲੇ ਹੈ ਤਾਂ ਐਪਿਕ ਕਾਰਡ ਵਿਖਾਵੇਗਾ, ਜੇ ਕੋਈ ਹੋਰ ਆਇਡੈਂਟੀਟੀ ਹੈ ਤਾਂ ਉਹ ਹੋਰ ਆਇਡੈਂਟੀਟੀ ਵਿਖਾਵੇਗਾ ਤੇ ਉੱਥੇ ਸਾਈਨ ਕਰ ਦੇਵੇਗਾ। ਜਦੋਂ ਉਹ ਸਾਈਨ ਕਰ ਦੇਵੇਗਾ ਤਾਂ ਪੋਲਿੰਗ ਅਫਸਰ ਨੰਬਰ ਦੋ ਉਹਨੂੰ ਇੱਕ ਵੋਟਰ ਸਲਿੱਪ ਜਾਰੀ ਕਰੂਗਾ ਤੇ ਉਹ ਆਪਣੇ ਸਾਈਨ ਕਰਕੇ ਵੋਟਰ ਸਲਿੱਪ ਜਾਰੀ ਕਰੂਗਾ ਤੇ ਫਿਰ ਅੱਗੇ ਜਾ ਕੇ ਉਹ ਏਪੀਆਰਓ ਸਰ ਕੋਲੇ ਪਹੁੰਚ ਜਾਵੇਗਾ। A P R O sir voter slip check ਕਰਕੇ ਬੈਲਟ ਬਟਨ ਨੱਪਣਗੇ ਤੇ ਫਿਰ ਅੱਗੇ ਵੋਟਰ ਜਾ ਕੇ ਆਪਣੀ ਵੋਟ ਪਾ ਦੇਵੇਗਾ। ਇਸੇ ਤਰ੍ਹਾਂ ਫਿਰ ਅੱਗੇ ਅਗਲਾ ਵੋਟਰ ਜਿਵੇਂ ਆ ਰਿਹਾ ਅੱਗੇ, ਇਹ ਵੀ ਇਸੇ ਤਰ੍ਹਾਂ ਅਗਲੀ ਪ੍ਰਕਿਰਿਆ ਤੁਹਾਨੂੰ ਦਿਖਾ ਰਹੇ ਹਾਂ। ਇਸੇ ਤਰ੍ਹਾਂ ਉਹ ਸਰ ਮਤਲਬ ਯਾਨੀ ਕਿ ਉਹ ਪਹਿਲਾਂ ਚੈੱਕ ਕਰਾਉਣਗੇ, ਚੈੱਕ ਕਰਾ ਕੇ ਉਹ ਇੱਥੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜੇ ਕੋਈ ਹੋਰ ਵੋਟਰ ਕਾਰਡ ਉਹਨਾਂ ਕੋਲ ਨਾ ਹੋਵੇ, ਹੋਰ ਕੋਈ ਉਹ ਆਪਣਾ ਆਇਡੈਂਟੀਟੀ ਲੈ ਕੇ ਆ ਰਿਹਾ, ਤਾਂ ਉੱਥੇ ਅੱਗੇ ਜਿਹੜਾ ਪੀਓ ਆ, ਪੋਲਿੰਗ ਅਫਸਰ ਨੰਬਰ ਦੋ ਆ, ਉਹ ਉੱਥੇ ਉਹੀ
ਨੰਬਰ ਪੰਜਾਹ ਮਨਦੀਪ ਸਿੰਘ।
ਹੋ ਗਿਆ,
ਸ਼ਨਾਖਤੀ ਕਾਰਡ, ਤੁਹਾਡਾ ਪਹਿਚਾਣ ਪੱਤਰ ਦਰਜ ਕਰੂਗਾ। ਅੱਗੇ ਤੁਹਾਨੂੰ ਦਿਖਾਈ ਦੱਸਾਂਗੇ ਤੁਹਾਨੂੰ ਕਿਹੜੇ ਕਿਹੜੇ ਤੁਸੀਂ ਆਪਣੇ ਪਹਿਚਾਣ ਪੱਤਰ ਲਿਜਾ ਸਕਦੇ ਹੋ ਆਪਣੀ ਪਹਿਚਾਣ ਦੇ ਲਈ, ਤੇ ਉਹ ਉੱਥੇ ਆਪਣੇ ਸਾਈਨ ਕਰੂਗਾ ਤੇ ਇਸੇ ਤਰ੍ਹਾਂ ਹੀ ਉਹ ਵੋਟਰ ਸਲਿੱਪ ਦਿਖਾ ਕੇ ਤੇ ਆਪਣੀ ਅੱਗੇ ਵੋਟ ਪਾਵੇਗਾ। ਵੋਟ ਜਦੋਂ ਤੁਸੀਂ ਵੋਟ ਪਵੇਗੀ, ਵੋਟਰ ਦੀ ਵੋਟ ਪਵੇਗੀ ਤਾਂ ਇੱਕ ਲੰਮੀ ਬੀਪ ਸੁਣਾਈ ਦੇਵੇਗੀ ਤੇ ਜਦੋਂ ਉਹ ਲੰਮੀ ਬੀਪ ਸੁਣਾਈ ਦੇਵੇਗੀ, ਨਾਲ ਹੀ ਵੀਵੀਪੈਟ ਪਿਆ, ਉੱਥੇ ਤੁਹਾਨੂੰ ਇਹ ਵੀ ਦਿਖਾਈ ਦੇਵੇਗਾ ਕਿ ਉਹ ਜਿਹੜੀ ਵੋਟ ਤੁਸੀਂ ਕਿਹਨੂੰ ਪਾਈ ਹੈ, ਕਿਸ ਕੈਂਡੀਡੇਟ ਨੂੰ ਪਾਈ ਹੈ, ਉਹ ਵੀ ਸਾਰੀ ਤੁਹਾਨੂੰ ਜਾਣਕਾਰੀ ਮਿਲੇਗੀ ਇਸ ਦੇ ਵਿੱਚ। ਅੱਗੇ ਆਪਾਂ ਤੁਹਾਨੂੰ ਅਗਲੀ ਇੱਕ ਹੋਰ ਪ੍ਰਕਿਰਿਆ ਵਿਖਾਉਣੇ ਆ।
ਓਕੇ।
ਇਹ ਸਰ ਵੋਟ ਪਾਉਣ ਆ ਰਹੇ ਆ, ਤਾਂ ਇਹ ਵੋਟ ਉਸੇ ਤਰ੍ਹਾਂ ਉਸੇ ਪ੍ਰਕਿਰਿਆ ਚੋਂ ਲੰਘ ਕੇ ਅੱਗੇ ਵੋਟ ਪਾਉਣ ਜਾਣਗੇ।
ਵੋਟ ਨੰਬਰ ਚੌਦਾਂ ਲਾਲਚੰਦ।
ਤੇ ਪਰ ਉਹ ਅੱਗੇ ਦੇਖੋ, ਵੋਟਰ ਕਾਰਡ ਉਹਨਾਂ ਦੇ ਕੋਲੇ ਹੈਗਾ, ਪਰ ਉਹ ਅੱਗੇ ਵੋਟ ਪਾਉਣ ਦੇ ਲਈ ਉਹ ਕਹਿੰਦੇ ਵੀ ਅਸੀਂ ਸਾਈਨ ਨਹੀਂ ਕਰਨੇ।
ਖੱਬਾ ਹੱਥ ਕਰੋ, ਖੱਬਾ ਹੱਥ।
ਕੋਈ ਵੋਟਰ ਕਹਿੰਦਾ ਵੀ ਮੈਂ ਸਾਈਨ ਨਹੀਂ ਕਰਨਾ।
ਸਾਈਨ ਨਹੀਂ ਕਰਨੇ।
ਇੱਥੇ ਸਾਈਨ
ਸਾਈਨ ਨਹੀਂ ਸਰ ਕਰਨੇ ਮੈਂ।
ਨਹੀਂ, ਤੁਸੀਂ ਸਾਈਨ ਨਹੀਂ ਕਰੋਗੇ ਤੇ ਵੋਟ ਕਿਵੇਂ ਪਊਗੀ?
ਸਾਈਨ ਨਹੀਂ ਸਰ ਮੈਂ ਕਰਨੇ, ਮੈਂ ਵੋਟ ਪਾਉਂਗਾ ਆਪਦੀ ਮਰਜ਼ੀ ਨਾਲ, ਏਬੀਸੀ ਪਾਰਟੀ ਨੂੰ ਪਾ ਦੂੰ।
ਸਾਈਨ ਤੁਹਾਨੂੰ ਕਰਨੇ ਪੈਣੇ ਵੀਰ ਜੀ, ਸਾਈਨ ਤਾਂ ਕਰਨੇ ਜ਼ਰੂਰੀ ਹੈ ਨਾ।
ਸਾਈਨ ਸਰ ਮੈਂ ਨਹੀਂ ਕਰਨਾ ਚਾਹੁੰਦਾ ਜੀ।
ਚਲੋ ਹਾਂ, ਜੇ ਤੁਹਾਡੇ ਪੋਲਿੰਗ ਸਟੇਸ਼ਨ 'ਚ ਇਸ ਤਰ੍ਹਾਂ ਦਾ ਵੋਟਰ ਆਉਂਦਾ ਹੈ ਜਿਹੜਾ ਵੋਟ ਰਜਿਸਟਰ ਦੇ ਵਿੱਚ ਸਾਈਨ ਕਰਨ ਤੋਂ ਇਨਕਾਰੀ ਹੈ, ਤਾਂ ਉਸ ਨੂੰ ਵੋਟ ਪਾਉਣ ਨਹੀਂ ਦਿੱਤੀ ਜਾਊਗੀ।
ਲਿਖ ਦਿਓ ਜੀ।
ਉਹਦੇ ਰਿਮਾਰਕਸ ਵਾਲੇ ਖਾਨੇ ਦੇ ਉੱਪਰ ਨਾਟ ਅਲਾਉਡ ਟੂ ਵੋਟ ਜਿਹੜਾ ਉਹ ਲਿਖਿਆ ਜਾਏਗਾ, ਪ੍ਰੈਜ਼ਾਈਡਿੰਗ ਅਫਸਰ ਦੇ ਇੱਥੇ ਹਸਤਾਖਰ ਹੋਣਗੇ। ਇਹ ਉਣੰਜਾ ਐਮ ਦੇ ਅੰਡਰ ਜਿਹੜਾ ਰੂਲ ਜਿਹੜਾ ਇਹਨਾਂ ਵੋਟ ਪਾਉਣ ਤੋਂ ਮਨਾ ਕੀਤਾ ਜਾਊਗਾ ਜੀ। ਇਸ ਤਰ੍ਹਾਂ ਦੀ ਵੋਟਰ ਦੀ ਜਿਹੜੀ ਆ ਐਂਟਰੀ ਜਿਹੜੀ ਆ ਪੀਆਰਓ ਡਾਇਰੀ ਦੇ ਵਿੱਚ ਹੋਏਗੀ। ਜਿਹੜੇ ਰਿਫਿਊਜ਼ ਟੂ ਵੋਟ ਜਾਂ ਨਾਟ ਅਲਾਉਡ ਟੂ ਵੋਟ ਜਿਹੜੇ ਆ ਉਹ ਇਸ ਦੇ ਅੰਤਰਗਤ ਆਉਣਗੇ, ਉਹਨਾਂ ਦੀ ਐਂਟਰੀ ਆਪਾਂ ਪੀਆਰਓ ਡਾਇਰੀ ਦੇ ਵਿੱਚ ਕਰਾਂਗੇ।
ਅਗਲੀ ਪ੍ਰਕਿਰਿਆ ਅਸੀਂ ਇਹ ਦਿਖਾ ਰਹੇ ਹਾਂ ਵੀ ਇੱਕ ਉੱਥੇ ਜਿਹੜੇ ਬੈਠੇ ਕਰਮਚਾਰੀ ਆ ਜਾਂ ਪੋਲਿੰਗ ਸਟਾਫ ਆ ਜਾਂ ਬੀਐਲਓ ਆ, ਜਿਹੜੇ ਵੀ ਉੱਥੇ ਕਰਮਚਾਰੀ ਆ ਜਾਂ ਪੁਲਿਸ ਅਫੀਸਰ ਆ ਜਾਂ ਪੁਲਿਸ ਮੁਲਾਜ਼ਮ ਆ, ਉਹ ਵੋਟ ਕਿਵੇਂ ਪਾ ਸਕਦੇ ਆ, ਅਸੀਂ ਉਸ ਬਾਰੇ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ।
ਈਡੀਸੀ ਸੰਜੀਵ ਕੁਮਾਰ ਜੀ,
ਉਹ ਈਡੀਸੀ ਜਾਰੀ ਕੀਤਾ ਜਾਂਦਾ, ਉਸੇ ਹਲਕੇ ਦੇ ਜਿਹੜੇ ਕਰਮਚਾਰੀ ਆ ਉਹ ਆਪਣੇ ਕੈਂਡੀਡੇਟ ਨੂੰ, ਜਿਹਨੂੰ ਵੀ ਵੋਟ ਪਾਉਣਾ ਚਾਹੁੰਦੇ ਆ, ਉਹ
ਵੋਟਰ ਰਜਿਸਟਰ ਦੇ ਉੱਪਰ ਫੁੱਲ ਪੂਰੇ ਸਿਗਨੇਚਰ
ਪੂਰੇ ਸਾਈਨ ਕਰਨੇ ਪੂਰੇ।
ਕਿਸ ਤਰ੍ਹਾਂ ਵੋਟ ਪਾ ਸਕਦੇ ਹਨ, ਉਸ ਬਾਰੇ ਅਸੀਂ ਜਾਣਕਾਰੀ ਦੇ ਰਹੇ ਹਾਂ।
ਵੋਟਰ ਸਲਿੱਪ ਜਾਰੀ ਕਰ।
ਹਾਂ,
ਇਹ ਆਪਣੇ ਕੋਲ ਰੱਖੋ।
ਇਹ ਰੱਖ ਲੈਣਾ ਆਪਦੇ ਕੋਲ।
ਇਹ ਸਰ ਈਡੀਸੀ ਕਿਹਨੂੰ ਜਾਰੀ ਕੀਤੇ ਗਏ ਜੀ, ਮੈਂ ਦੱਸੋਗੇ?
ਹਾਂਜੀ, ਜਿਵੇਂ ਕਿ ਤੁਸੀਂ ਹੁਣੇ ਦੇਖਿਆ ਕਿ ਜੋ ਵੀ ਇੱਥੇ ਕਰਮਚਾਰੀ ਮੁਲਾਜ਼ਮ ਜਿਹੜੇ ਆ ਉਹ ਵੋਟ ਪਾਉਣ ਲਈ ਆਉਣਗੇ, ਉਹਨਾਂ ਨੂੰ ਈਡੀਸੀ ਜਾਰੀ ਕੀਤਾ ਜਾਊਗਾ, ਜਿਹਨੂੰ ਅਸੀਂ ਬਾਰਾਂ ਬੀ ਜਿਹੜਾ ਫਾਰਮ ਵੀ ਕਹਿ ਦਿੰਦੇ ਆ। ਉਹ ਆਪਣਾ ਬਾਰਾਂ ਬੀ ਫਾਰਮ ਜਿਹੜਾ ਲੈ ਕੇ ਆਊਗਾ, ਕਿਉਂਕਿ ਉਹਦੀ ਵੋਟ ਜਿਹੜੀ ਹੈ ਇਸ ਪੋਲਿੰਗ ਸਟੇਸ਼ਨ ਤੇ ਨਹੀਂ ਹੋਏਗੀ। ਇਸ ਕਰਕੇ ਉਹਦੇ ਰਜਿਸਟਰ ਦੇ ਵਿੱਚ ਤੁਸੀਂ ਜਿਵੇਂ ਦੇਖ ਰਹੇ ਆ, ਐਂਟਰੀ ਦੇ ਵਿੱਚ ਦੋ ਸੌ ਇੱਕ ਨੰਬਰ ਉਹਦਾ ਸੀਰੀਅਲ ਨੰਬਰ ਹੋਏਗਾ, ਜਿਹੜਾ ਈਡੀਸੀ ਉਹਦੇ ਉੱਪਰ ਲਿਖਿਆ ਹੋਏਗਾ, ਜਿੱਥੋਂ ਦਾ ਉਹ ਵੋਟਰ ਹੈ। ਦੂਸਰਾ ਜਿਹੜਾ ਓਬਲੀਕ ਪਾਇਆ ਹੈ ਇੱਕ ਸੌ ਪਚਾਨਵੇਂ, ਇਹਦਾ ਪੋਲਿੰਗ ਸਟੇਸ਼ਨ ਹੋਏਗਾ ਤੇ ਜ਼ੀਰੋ ਤਿਹੱਤਰ ਜਿਵੇਂ ਮੋਗੇ ਦਾ ਉਹ ਕਰਮਚਾਰੀ ਹਲਕੇ ਦਾ ਹੋਏਗਾ, ਉੱਥੇ ਉਹਦਾ ਹਲਕਾ ਨੰਬਰ ਲਿਖ ਦੇਣਾ। ਜਿਵੇਂ ਜ਼ੀਰੋ ਚੁਹੱਤਰ ਧਰਮਕੋਟ ਆਪਣਾ, ਇਸ ਤਰ੍ਹਾਂ ਉਹ ਜ਼ੀਰੋ ਚੁਹੱਤਰ ਧਰਮਕੋਟ ਦਾ ਵੀ ਹੋ ਸਕਦਾ ਹੈ, ਜ਼ੀਰੋ ਤਿਹੱਤਰ ਦਾ ਮੋਗੇ ਦਾ ਵੀ ਹੋ ਸਕਦਾ, ਜ਼ੀਰੋ ਇਕਹੱਤਰ ਨਿਹਾਲ ਸਿੰਘ ਵਾਲਾ ਫਰੀਦਕੋਟ ਦਾ ਵੀ ਹੋ ਸਕਦਾ ਹੈ। ਨੌ ਹਲਕਿਆਂ ਦੇ ਵਿੱਚੋਂ ਜਿਸ ਵੀ ਵੋਟਰ ਹੋਊਗਾ, ਉਹਦਾ ਈਡੀਸੀ ਜਿਹੜਾ ਨੰਬਰ ਆ, ਜਿਹੜਾ ਜ- ਉਹ ਜਾਰੀ ਹੋਇਆ ਹੋਊਗਾ, ਉਹਨੂੰ ਅਸੀਂ ਕਾਲਮ ਨੰਬਰ ਦੋ ਦੇ ਵਿੱਚ ਲਿਖਾਂਗੇ ਤੇ ਰਿਮਾਰਕਸ ਦੇ ਵਿੱਚ ਈਡੀਸੀ ਲਿਖਾਂਗੇ। ਉਹਦੀ ਜਿਹੜੀ ਪਹਿਚਾਣ ਪੱਤਰ ਤੇ ਵੀ ਈਡੀਸੀ ਹੋਊਗਾ ਤੇ ਉਹਦੇ ਫੁੱਲ ਜਿਹੜੇ ਆ ਸਿਗਨੇਚਰ ਜਿਹੜੇ ਆ ਉਹ ਕਰਵਾਏ ਜਾਣਗੇ।
ਨਹੀਂ, ਪਰ ਜਿਹੜਾ ਵਸ- ਵਗੈਰਾ ਸੰਗਰੂਰ ਵਗੈਰਾ ਹੋਰ ਜ਼ਿਲ੍ਹੇ ਦਾ ਹੋਊਗਾ, ਉਹਨਾਂ ਦਾ?
ਉਹਨਾਂ ਨੂੰ ਅਸੀਂ ਬਾਰਾਂ ਫਾਰਮ ਜਾਰੀ ਕੀਤਾ, ਪੋਸਟਲ ਬੈਲਟ ਪੇਪਰ ਦੇ ਜ਼ਰੀਏ ਵੋਟ ਪਾਉਣਗੇ। ਜਿਹੜੇ ਇਸ ਨੌ ਹਲਕਾਂ ਦੇ ਵਿੱਚੋਂ ਸਾਡੇ ਵੋਟਰ ਹੋਣਗੇ, ਜਿਹੜੇ ਕਰਮਚਾਰੀ ਆ, ਉਹ ਈਡੀਸੀ ਰਾਹੀਂ ਵੋਟ ਪਾ ਸਕਦੇ। ਜਿੰਨੇ ਵੀ ਈਡੀਸੀ ਜਾਰੀ ਕੀਤੇ ਜਾਣਗੇ, ਜਿਹੜੇ ਪੋਲਿੰਗ ਸਟੇਸ਼ਨ ਦੇ ਵਿੱਚ ਈਡੀਸੀ ਦੇ ਰਾਹੀਂ ਕਰਮਚਾਰੀ ਵੋਟ ਪਾਉਣਗੇ, ਉਹਨਾਂ ਦਾ ਇੰਦਰਾਜ ਜਿਹੜਾ ਵਾ ਉਹ ਪੀਆਰਓ ਡਾਇਰੀ ਦੇ ਵਿੱਚ ਕੀਤਾ ਜਾਏਗਾ ਤੇ ਸਤਾਰਾਂ ਸੀ ਦੇ ਵਿੱਚ ਵੀ ਕੀਤਾ ਜਾਏਗਾ, ਜਿਹੜੇ ਸਾਡੇ ਵੋਟਰਾਂ ਦੀ ਜਿਹੜੀ ਆ ਉਹ ਜਿਹੜਾ ਰਿਕਾਰਡ ਹੋਏਗਾ।
ਵੋਟਰ ਆਪਣੀ ਪਹਿਚਾਣ ਸ਼ਨਾਖਤ ਦੇ ਲਈ voter I D card, EPIC card, ਜਿਹੜਾ ਆਪਣਾ ਵੋਟਰ ਕਾਰਡ ਬਣਿਆ ਹੁੰਦਾ ਤੁਸੀਂ ਉਹ ਲੈ ਕੇ ਆਉਣਾ। ਜੇ ਉਹ ਨਹੀਂ ਹੈ ਤਾਂ smart card issued under the scheme of Ministry of Labour, passport ਤੁਹਾਡਾ ਹੋ ਸਕਦਾ ਹੈ, ਮਨਰੇਗਾ ਜੌਬ ਕਾਰਡ ਹੋ ਸਕਦਾ ਹੈ, ਡਰਾਈਵਿੰਗ ਲਾਇਸੈਂਸ ਹੋ ਸਕਦਾ ਹੈ, health insurance smart card issued under the scheme of Ministry of Labour। ਅੱਗੇ ਸਰਵਿਸ ਆਇਡੈਂਟੀਟੀ ਕਾਰਡ, ਫਿਰ pension document with photo, passbook issue by bank, post office with photo, official identity card issued to M P, M L As, ਫਿਰ ਪੈਨ ਕਾਰਡ ਤੇ ਫਿਰ ਆਧਾਰ ਕਾਰਡ। ਇਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਇੱਕ ਆਇਡੈਂਟੀਟੀ ਕਾਰਡ ਜਿਸ ਦੇ ਉੱਤੇ ਫੋਟੋ ਲੱਗੀ ਹੋਈ ਹੈ, ਉਹ ਤੁਸੀਂ ਨਾਲ ਲੈ ਕੇ ਆਉਣਾ ਤੇ ਤੁਹਾਡਾ ਉਹ ਪਹਿਚਾਣ ਪੱਤਰ ਜੋ ਵੀ ਤੁਸੀਂ ਨਾਲ ਲੈ ਕੇ ਆਓਗੇ, ਉਹ ਤੁਹਾਨੂੰ ਇਸ ਰਜਿਸਟਰ ਦੇ ਵਿੱਚ, ਜਿਹੜਾ ਵੋਟਰ ਆਫ ਰਜਿਸਟਰ ਹੈ, ਇਸ ਵਿੱਚ ਦਰਜ ਹੋਵੇਗਾ। ਮੁਲਾਜ਼ਮ ਦੁਆਰਾ ਪਾਈ ਵੋਟ ਵੀ ਇਸ ਵਿੱਚ ਦਰਜ ਹੋਵੇਗੀ ਤੇ ਜੋ ਵੋਟ ਨਹੀਂ ਪਾਉਂਦਾ, ਕੋਈ ਆ ਕੇ ਸਾਈਨ ਨਹੀਂ ਕਰਦਾ, ਤਾਂ ਉਹ ਵੀ ਇਹਦੇ ਵਿੱਚ ਦਰਜ ਹੋਵੇਗੀ।